ਲੀਓ ਨੂੰ ਖੇਡਣਾ ਅਤੇ ਪੜ੍ਹਨਾ ਬਹੁਤ ਪਸੰਦ ਸੀ, ਪਰ ਉਹ ਅਕਸਰ ਬਹੁਤ ਦੇਰ ਤੱਕ ਜਾਗਦਾ ਰਹਿੰਦਾ ਸੀ। ਅਗਲੀ ਸਵੇਰ, ਉਹ ਬਹੁਤ ਥੱਕਿਆ ਹੋਇਆ ਅਤੇ ਚਿੜਚਿੜਾ ਮਹਿਸੂਸ ਕਰਦਾ ਸੀ। ਸਕੂਲ ਵਿੱਚ, ਲੀਓ ਆਪਣੀ ਡਰਾਇੰਗ ਤੇ ਧਿਆਨ ਕੇਂਦਰਿਤ ਨਹੀਂ ਕਰ ਪਾਉਂਦਾ ਸੀ। ਉਸ ਦੀਆਂ ਲਾਈਨਾਂ ਕੰਬ ਰਹੀਆਂ ਸਨ ਅਤੇ ਉਹ ਨੀਂਦ ਮਹਿਸੂਸ ਕਰਦਾ ਸੀ। ਛੁੱਟੀ ਦੌਰਾਨ, ਉਹ ਆਪਣੇ ਦੋਸਤਾਂ ਨਾਲ ਖੇਡਣ ਲਈ ਬਹੁਤ ਥੱਕਿਆ ਹੋਇਆ ਸੀ। ਉਹ ਬਸ ਪਾਸੇ ਤੋਂ ਉਹਨਾਂ ਨੂੰ ਦੇਖਦਾ ਰਿਹਾ। ਇੱਕ ਰਾਤ, ਉਸ ਦੀ ਮਾਂ, ਮਾਇਆ, ਨੇ ਉਸ ਦੀਆਂ ਥੱਕੀਆਂ ਅੱਖਾਂ ਦੇਖੀਆਂ। "ਲੀਓ, ਤੂੰ ਇੰਨਾ ਨੀਂਦ ਵਿੱਚ ਕਿਉਂ ਹੈ?" ਉਸਨੇ ਨਰਮੀ ਨਾਲ ਪੁੱਛਿਆ। ਲੀਓ ਬੁੜਬੁੜਾਇਆ, "ਮੈਂ ਆਪਣੀ ਕਿਤਾਬ ਪੂਰੀ ਕਰਨਾ ਚਾਹੁੰਦਾ ਸੀ।" ਮਾਂ, ਮਾਇਆ ਨੇ ਸਮਝਾਇਆ, "ਸਾਡੇ ਸਰੀਰ ਅਤੇ ਦਿਮਾਗ ਨੂੰ ਰੀਚਾਰਜ ਹੋਣ ਲਈ ਨੀਂਦ ਦੀ ਲੋੜ ਹੁੰਦੀ ਹੈ। ਜਿਵੇਂ ਤੁਹਾਡੇ ਖਿਡੌਣੇ ਰੋਬੋ ਨੂੰ ਸ਼ਕਤੀ ਦੀ ਲੋੜ ਹੁੰਦੀ ਹੈ। ਨੀਂਦ ਤੁਹਾਨੂੰ ਸਿੱਖਣ, ਖੇਡਣ ਅਤੇ ਖੁਸ਼ ਰਹਿਣ ਵਿੱਚ ਮਦਦ ਕਰਦੀ ਹੈ।" ਲੀਓ ਨੇ ਇਸ ਵਿਚਾਰ ਬਾਰੇ ਸੋਚਿਆ। ਉਸ ਰਾਤ, ਉਸਨੇ ਜਲਦੀ ਸੌਣ ਦਾ ਫੈਸਲਾ ਕੀਤਾ। ਉਸਨੇ ਗਰਮ ਦੁੱਧ ਪੀਤਾ ਅਤੇ ਇੱਕ ਛੋਟੀ, ਤੇਜ਼ ਕਹਾਣੀ ਪੜ੍ਹੀ। ਉਸਨੇ ਆਪਣੇ ਸਰੀਰ ਨੂੰ ਪੂਰੀ ਤਰ੍ਹਾਂ ਆਰਾਮ ਕਰਨ ਦਿੱਤਾ। ਅਗਲੀ ਸਵੇਰ, ਲੀਓ ਤਾਜ਼ਾ ਅਤੇ ਚਮਕਦਾਰ ਮਹਿਸੂਸ ਕਰਦੇ ਹੋਏ ਜਾਗਿਆ। ਸਕੂਲ ਵਿੱਚ, ਉਸਨੇ ਆਸਾਨੀ ਨਾਲ ਇੱਕ ਸੁੰਦਰ ਤਸਵੀਰ ਬਣਾਈ। ਉਸਨੇ ਆਪਣੇ ਸਾਰੇ ਦੋਸਤਾਂ ਨਾਲ ਬਹੁਤ ਊਰਜਾ ਨਾਲ ਟੈਗ ਖੇਡਿਆ। ਉਸਨੇ ਮਹਿਸੂਸ ਕੀਤਾ ਕਿ ਚੰਗੀ ਨੀਂਦ ਉਸਨੂੰ ਬਹੁਤ ਵਧੀਆ ਮਹਿਸੂਸ ਕਰਾਉਂਦੀ ਹੈ ਅਤੇ ਬਹੁਤ ਵਧੀਆ ਪ੍ਰਦਰਸ਼ਨ ਕਰਨ ਵਿੱਚ ਮਦਦ ਕਰਦੀ ਹੈ। ਯਾਦ ਰੱਖੋ, ਸਹੀ ਨੀਂਦ ਤੁਹਾਡੇ ਸਰੀਰ ਅਤੇ ਦਿਮਾਗ ਲਈ ਇੱਕ ਜਾਦੂਈ ਬਾਲਣ ਵਾਂਗ ਹੈ। ਇਹ ਤੁਹਾਨੂੰ ਹਰ ਇੱਕ ਦਿਨ ਆਪਣਾ ਸਰਬੋਤਮ ਬਣਨ ਵਿੱਚ ਮਦਦ ਕਰਦੀ ਹੈ। ਤੁਹਾਨੂੰ ਚੰਗੀ ਤਰ੍ਹਾਂ ਸੌਣ ਵਿੱਚ ਕੀ ਮਦਦ ਕਰਦਾ ਹੈ? ਆਪਣੇ ਸੁਝਾਅ ਹੇਠਾਂ ਸਾਂਝੇ ਕਰੋ। ਹੋਰ ਪ੍ਰੇਰਣਾਦਾਇਕ ਕਹਾਣੀਆਂ ਲਈ PunjabiRepo ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਜੇਕਰ ਇਸ ਨਾਲ ਤੁਹਾਨੂੰ ਮਦਦ ਮਿਲੀ ਤਾਂ ਲਾਈਕ ਬਟਨ ਦਬਾਓ।